ਤੂੰ ਨੀ ਬਣਾਉਣ ਡਿਆ? ਅੱਧਾ ਸਮਾਨ ਚੰਗਾ ਨਿਕਲਿਆ। ਹੋ ਗਿਆ ਪੰਜ ਛੇ ਟਰਾਲੀਆਂ। ਚੱਲ ਤੂੰ ਹੀ ਲਾ ਮਗਰ ਵੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਪੰਜ ਰੋਜ਼ਾ ਰੋਸ ਮਾਰਚ ਜੋ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਮੋਹਾਲੀ ਦੇ ਵਿੱਚ ਕੀਤਾ ਜਾਣਾ, ਉਸ ਦੀ ਸ਼ੁਰੂਆਤ ਕਰ ਦਿੱਤੀ ਹੈ ਤੇ ਜਾਪ ਰਿਹਾ ਹੈ ਕਿ ਕਿਸਾਨਾਂ ਦੇ ਇਸ ਸੰਘਰਸ਼ ਤੋਂ ਪੰਜਾਬ ਸਰਕਾਰ ਪਹਿਲਾਂ ਹੀ ਘਬਰਾ ਚੁੱਕੀ ਹੈ, ਕਿਉਂਕਿ ਕਿਸਾਨਾਂ ਦਾ ਸੰਘਰਸ਼ ਸ਼ੁਰੂ ਹੋਣ ਤੋਂ ਪਹਿਲਾਂ ਹੀ ਪੰਜਾਬ ਦੇ ਮੁੱਖ ਮੰਤਰੀ bhagwant Mann ਦੁਆਰਾ ਜੋਗਿੰਦਰ ਸਿੰਘ ਉਗਰਾਹਾਂ ਨੂੰ ਮੀਟਿੰਗ ਦੇ ਲਈ, ਗੱਲਬਾਤ ਦੇ ਲਈ ਸੱਦਾ ਦੇ ਦਿੱਤਾ ਗਿਆ। ਪਰ ਉੱਥੇ ਦੂਜੇ ਪਾਸੇ ਜੋਗਿੰਦਰ ਸਿੰਘ ਉਗਰਾਹਾਂ ਵੱਲੋਂ ਅਤੇ ਉਹਨਾਂ ਦੀ ਜਥੇਬੰਦੀ ਵੱਲੋਂ bhagwant Mann ਵੱਲੋਂ ਜੋ ਮੀਟਿੰਗ ਦੇ ਲਈ ਸੱਦਾ ਦਿੱਤਾ ਗਿਆ, ਗੱਲਬਾਤ ਦੇ ਲਈ ਸੱਦਾ ਦਿੱਤਾ ਗਿਆ, ਉਸ ਨੂੰ ਮੁੱਢ ਤੋਂ ਹੀ ਨਕਾਰ ਦਿੱਤਾ ਗਿਆ ਅਤੇ ਕਿਹਾ ਗਿਆ ਕਿ ਉਹ ਕੋਈ ਮੀਟਿੰਗ ਨਹੀਂ ਕਰਨਗੇ। ਤਾਂ ਇੱਥੇ ਜਦੋਂ ਵੱਖ-ਵੱਖ ਲੋਕਾਂ ਦੇ ਸਵਾਲ ਆਏ ਕਿ ਜਦੋਂ ਕਿਸਾਨ ਪਹਿਲਾਂ ਤੋਂ ਹੀ ਕਹਿ ਰਹੇ ਹਨ ਕਿ ਹਰ ਇੱਕ ਮੀਟਿੰਗ, ਹਰ ਇੱਕ ਗੱਲਬਾਤ ਦੇ ਲਈ ਉਹ ਤਿਆਰ ਹਨ, ਫਿਰ ਹੁਣ ਜਦੋਂ ਸਰਕਾਰ ਵੱਲੋਂ ਉਹਨਾਂ ਨੂੰ ਮੀਟਿੰਗ ਦੇ ਲਈ, ਗੱਲਬਾਤ ਦੇ ਲਈ ਸੱਦਾ ਦਿੱਤਾ ਜਾ ਰਿਹਾ ਹੈ ਤਾਂ ਉਹ ਜਵਾਬ ਕਿਉਂ ਦੇ ਰਹੇ ਨੇ? ਤਾਂ ਇਸ ਤੇ ਕਿਸਾਨ ਯੂਨੀਅਨ ਉਗਰਾਹਾਂ ਦਾ ਕਹਿਣਾ ਸੀ ਕਿ ਹਰ ਵਾਰ ਜਦੋਂ ਮੀਟਿੰਗ ਹੁੰਦੀ ਹੈ ਤਾਂ ਉਸ ਦਾ ਨਤੀਜਾ ਸਿਫਰ ਹੀ ਨਿਕਲਦਾ। ਸਰਕਾਰ ਵੱਲੋਂ ਮੀਟਿੰਗ ਦੇ ਵਿੱਚ ਭਰੋਸੇ ਦਿੱਤੇ ਜਾਂਦੇ ਨੇ ਕਿ ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਪਰ ਬਾਅਦ ਦੇ ਵਿੱਚ ਇਸ ਤੇ ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਕੋਈ ਵੀ ਯੋਗ ਕਦਮ ਨਹੀਂ ਉਠਾਏ ਜਾਂਦੇ। ਇਸ ਕਰਕੇ ਕਿ ਇਸ ਵਾਰ ਕੋਈ ਮੀਟਿੰਗ, ਕੋਈ ਗੱਲਬਾਤ ਨਹੀਂ ਕਰਨਗੇ, ਉਹ ਸਿਰਫ ਫੈਸਲੇ ਤੋਂ ਬਾਅਦ ਹੀ ਆਪਣਾ ਧਰਨਾ ਚੁੱਕਣਗੇ। ਤੇ ਇਹ ਪੰਜ ਰੋਜ਼ਾ ਜੋ ਰੋਸ ਮਾਰਚ ਹੈ ਮੋਹਾਲੀ ਦੇ ਵਿੱਚ ਹੋ ਰਿਹਾ, ਇਸ ਦੇ ਲਈ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਸਥਾਨਾਂ ਤੋਂ ਮੋਹਾਲੀ ਦੇ ਲਈ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਗਏ ਨੇ, ਪਹੁੰਚ ਰਹੇ ਨੇ ਤੇ ਮੋਹਾਲੀ ਦੇ ਵਿੱਚ ਵੱਡਾ ਇਕੱਠ ਹੋ ਰਿਹਾ ਹੈ। ਗੁਰਦੁਆਰਾ ਸਿੰਘ ਸ਼ਹੀਦਾਂ ਦੇ ਨਜ਼ਦੀਕ ਵੀ ਇਹ ਵੱਡਾ ਇਕੱਠ ਹੈ ਤੇ ਜਿਸ ਕਰਕੇ ਉਗਰਾਹਾਂ ਜਥੇਬੰਦੀ ਵੱਲੋਂ ਪੰਜਾਬ ਸਰਕਾਰ ਵੱਲੋਂ ਦੋ ਜਗ੍ਹਾਵਾਂ ਆਪਣੇ ਇਸ ਰੋਸ ਪ੍ਰਦਰਸ਼ਨ ਦੇ ਲਈ ਮੰਗੀਆਂ ਗਈਆਂ ਸਨ, ਪਰ ਪ੍ਰਸ਼ਾਸਨ ਨੇ ਆਪਣੀ ਇਸ ਮੌਕੇ ਤੇ ਸਹਿਮਤੀ ਨਹੀਂ ਦਿੱਤੀ ਅਤੇ ਇੱਕ ਸਥਾਨ ਹੀ ਅਲਾਟ ਹੋਇਆ ਜਿੱਥੇ ਕਿ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ ਸਰਕਾਰ ਦੇ ਖਿਲਾਫ ਇੱਕ ਵੱਡਾ ਰੋਸ ਮਾਰਚ ਕੀਤਾ ਜਾ ਰਿਹਾ ਹੈ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਮੌਕੇ ਕਿਸਾਨਾਂ ਦੇ ਕੂਚ ਵੱਲ ਨੂੰ।
ਤੂੰ ਨੀ ਬਣਾਉਣ ਡਿਆ?
ਅੱਧਾ ਸਮਾਨ ਚੰਗਾ ਨਿਕਲਿਆ। ਹੋ ਗਿਆ ਪੰਜ ਛੇ ਟਰਾਲੀਆਂ। ਚੱਕ ਵੀ ਲਾ ਮਗਰ ਵੀ।